ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ ਸ਼ੁਰੂਆਤ। ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕੁਐਸਟ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਜੀ ਆਪਣਾ ਝੋਨਾ ਜਿਹੜਾ ਗਾ ਉਹ ਵੀ ਤੁਲ ਗਿਆ। ਤੇ ਕੱਲ੍ਹ ਤਾਂ ਸਾਰਾ ਦਿਨ ਬਸ ਸਾਰਾ ਦਿਨ ਹੀ ਨਹੀਂ ਟਾਈਮ ਮਿਲਿਆ ਹੈਗਾ, ਸਾਰਾ ਦਿਨ ਕੰਮ ਧੰਦੇ ਇੰਨੇ ਜ਼ਿਆਦਾ ਰਹੇ ਨੇ, ਬਹੁਤ ਜ਼ਿਆਦਾ। ਤੇ ਵਿੱਚ ਦੀ ਜੀ ਝੋਨਾ ਤੋਲਿਆ ਤੇ ਵਿੱਚ ਦੀ ਉਹ ਜਿਹੜੀ ਸਰਪੇ ਆ ਕੰਮ ਕਣਕ ਤੇ ਜਿਹੜੀ ਆਪਣੀ ਕੱਖਾਂ ਵਾਲੀ ਸਰਪੇ ਆ ਵਿੱਚ ਦੀ ਉਹ ਕਰੀ, ਵਿੱਚ ਦੀ ਹੋਰ ਘਰ ਦੇ ਕੰਮ ਕਾਜ ਹੋ ਗਏ। ਤੇ ਵਧੀਆ ਹੋ ਗਿਆ ਜੀ ਝੋਨਾ ਆਪਣਾ, ਵਧੀਆ ਨਿਕਾਲ ਨਿਕਲਿਆ ਝੋਨੇ ਦਾ। ਤੇ ਪਹਿਲਾਂ ਤਾਂ ਮਨ ਜਿਹਾ ਟੁੱਟਿਆ ਪਿਆ ਸੀ ਵੀ ਕਿਤੇ ਐਂ ਜੇ ਨਾ ਹੋ ਜੇ, ਘੱਟ ਨਾ ਰਹਿ ਜੇ ਵੀ। ਵੈਸੇ ਹੋਇਆ ਤਾਂ ਵਧੀਆ ਸੀ, ਆਪਾਂ ਨੂੰ ਟਰਾਲੀਆਂ ਦੇ ਹਿਸਾਬ ਨਾਲ ਤਾਂ ਵਧੀਆ ਹੋਇਆ ਸੀ। ਵੀ ਕਈ ਵਾਰ ਐਂ ਸੀ ਵੀ ਕਿਤੇ ਹੌਲਾ ਨਾ ਹੋਵੇ ਐਂ, ਤੇ ਵਧੀਆ ਹੋ ਗਿਆ ਆਪਣਾ। ਤਾਂ ਬਹੁਤ ਲੇਟ ਲੱਗਿਆ ਜੀ, ਜਮਾਂ ਪਸੇਤਾ ਲੱਗਿਆ ਸੀ। ਮੈਨੂੰ ਲੱਗਦਾ 23, 24 ਸਾਉਣ ਨੂੰ ਆਪਾਂ ਝੋਨਾ ਲਾਇਆ ਗਾ ਤੇ ਹੈਗਾ ਸੀ 8-9 ਦਿਨ ਲੇਟ ਸੀ ਆਪਣਾ ਝੋਨਾ। ਝੋਨਾ ਵਧੀਆ ਹੋ ਗਿਆ ਜੀ ਆਪਣਾ। ਤੇ ਬਾਕੀ ਜੀ ਹੁਣ ਜਿਹੜੇ ਕਣਕ ਦੀਆਂ ਜਿਹੜੀ ਬਿਜਾਈ ਵਗੈਰਾ ਉਹ ਵੀ ਸਾਰਾ ਨਿਬੜ ਗਿਆ ਕੰਮ, ਤੇ ਸਰ੍ਹੋਂ ਦੀਆਂ ਆਡਾਂ ਉਡਾਂ ਜਿਹੜੀਆਂ ਸੀ ਉਹ ਵੀ ਲਾਤੀਆਂ। ਤੇ ਗੁਰਸ਼ਰਨ ਹੁਣ ਜੀ ਆਪਣਾ ਗਿਆ ਹੋਇਆ ਸਕੂਲੇ ਅੱਜ। ਤੇ ਬਾਕੀ ਜੀ ਚਲੋ ਠੀਕ ਠਾਕ ਹੈ ਜੀ, ਆਪਾਂ ਫੇਰ ਗੱਲ ਕਰਾਂਗੇ ਇਸ ਤੋਂ ਬਾਅਦ ਜੋ ਗੁਰਸ਼ਰਨ ਸਕੂਲੋਂ ਆ ਗਿਆ। ਆਹ ਦੇਖੋ ਜੀ, ਮੰਮੀ ਦੀਆਂ ਪਹਿਲਾਂ ਤਾਂ ਸਾਰੀ ਲੱਤ ਦਰਦ ਕਰਦੀ ਸੀ ਤੇ ਆਹ ਪਿੰਜਣੀਆਂ ਸਾਰੀਆਂ, ਆਹ ਸਾਰੀਆਂ ਦਰਦ ਕਰਦੀਆਂ ਸੀ। ਹੁਣ ਇਹ ਹੈਗੀਆਂ ਨੇ ਪਿੰਜਣੀਆਂ ਤਾਂ ਠੀਕ ਨੇ, ਹੁਣ ਆਹ ਗੋਡਾ ਦਰਦ ਕਰਦਾ ਗਾ। ਤੇ ਊਂ ਠੀਕ ਆ, ਅੱਗੇ ਨਾਲੋਂ ਬਹੁਤ ਫਰਕ ਆ। ਆਪਾਂ ਦੇਸੀ ਦਵਾਈ ਲਿਆਏ ਸੀ ਜੀ, ਬਰਨਾਲੇ ਤੋਂ ਲੈ ਕੇ ਆਏ ਸੀ ਆਪਾਂ ਇਹ ਦਵਾਈ। ਬਹੁਤ ਫਰਕ ਆ। ਅੱਗੇ ਪਹਿਲਾਂ ਤਾਂ ਐਂ ਸੀ ਵੀ ਆਪਾਂ ਆਹ ਉਹਨੂੰ ਦਿਖਾਇਆ ਉਹਨੇ, ਪ੍ਰਦੀਪ ਆ ਜਿਹੜਾ ਆਪਣੀ ਹੱਡੀਆਂ ਵਾਲਾ ਡਾਕਟਰ ਹੈਗਾ। ਤੇ ਫਿਰ ਮੰਮੀ ਕਹਿੰਦੀ ਮੈਥੋਂ ਦਵਾਈ ਨਹੀਂ ਖਾਧੀ ਨਹੀਂ, ਗਰਮ ਵਾਲੀ ਦਿੰਦਾ ਡਾਕਟਰ। ਤੇ ਫਿਰ ਤਾਂ ਕਰਕੇ ਜੀ ਆਪਾਂ ਫਿਰ ਪਿੰਡੋਂ ਹੀ ਲਿਆਏ ਸੀ ਦਵਾਈ। ਐਰੋਡੈਕਸ ਜੀ ਮਲ ਲੈਂਦੇ ਨਾ, ਫਰਕ ਪੈਂਦਾ। ਕੱਲ੍ਹ ਮੈਂ ਮਲੀ ਸੀ, ਅੱਜ ਮੰਮੀ ਆਪ ਮਲਣ ਲੱਗ ਗਈ।
ਇਹਦੇ ਨਾਲ ਫਰਕ ਤਾਂ ਬਹੁਤ ਪੈਂਦਾ।
ਪੈਂਦਾ ਗਾ, ਪੈਂਦਾ ਗਾ। ਇਹ ਤੂੰ ਹਰੀ ਮਲਣੀ ਸੀ, ਆਹ ਨਹੀਂ ਮਲਣੀ।
ਨਾ, ਇਹਦੇ ਨਾਲ ਪੈਂਦਾ, ਚਿੱਟੀ ਨਾਲ।
ਚਿੱਟੀ ਨਾਲ। ਇਹ ਵੀ ਹਜੇ ਘੱਟ ਵਧੀਆ ਚ ਆ ਗਈ। ਆਹ ਵਾਲੀ ਡੱਬੀ ਹੈਗੀ।
ਉਹ ਚਿੱਟੇ ਨਾਲ।
ਆਹ ਵਾਲੀ ਡੱਬੀ ਹੈਗੀ। ਮੱਝਾਂ ਆਪਣੀਆਂ ਬੈਠੀਆਂ ਨੇ, ਧੁੱਪ ਧੁੱਪ ਬਹੁਤ ਸੋਹਣੀ ਅੱਜ। ਕਦੇ ਵਿਚਾਰੀ ਦੇ ਪੈਰ ਉੱਠ ਖੜਦੇ ਨੇ, ਪੈਰ ਠੀਕ ਹੁੰਦੇ ਨੇ, ਗੋਡਾ ਦੁਖਣ ਲੱਗ ਜਾਂਦਾ। ਤੇ ਪਹਿਲਾਂ ਲੱਤਾਂ ਹੀ ਨਹੀਂ ਹਟਦੀਆਂ ਸੀ, ਪਿੰਜਣੀਆਂ ਬਾਹਲੀਆਂ ਦਰਦ ਕਰਦੀਆਂ ਰਹੀਆਂ ਨੇ।
ਤੁਹਾਨੂੰ ਦਿਖਾਈਏ ਕਿਹੜੀ ਆਪਾਂ ਦਵਾਈ ਲਿਆਏ ਸੀ। ਹਾਂਜੀ, ਜਿਹੜੀ ਆਪਾਂ ਇਹ ਦਵਾਈ ਲੈ ਕੇ ਆਏ ਆ, ਇਹ ਦਵਾਈ ਆਪਾਂ ਜੀ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਬਰਨਾਲੇ ਉੱਥੋਂ ਲੈ ਕੇ ਆਏ ਆਂਗੇ। ਬਹੁਤ ਵਧੀਆ ਦਵਾਈ ਹੈ ਜੀ, ਇੰਨਾ ਜ਼ਿਆਦਾ ਜੀ ਮੈਂ ਇੱਕ ਦੋ ਦਿਨ ਹੀ ਖਾਧੀ, ਇੱਕ ਦੋ ਦਿਨਾਂ 'ਚ ਹੀ ਬਹੁਤ ਫਰਕ ਹੈਗਾ। ਉਹ ਕਹਿੰਦੇ ਮੰਮੀ ਨੂੰ ਕਹਿੰਦੇ ਵੀ ਤੇਰੀ ਲੱਤਾਂ ਤਾਂ ਦਰਦ ਕਰਦੀਆਂ ਨੇ। ਹੈਗਾ ਤਾਂ ਵਿਚਾਰਾ ਬਾਬਾ ਜੀ ਹੈ ਜੀ ਜਿਹੜਾ ਦਵਾਈ ਦਿੰਦੇ ਨੇ, ਹੇੜੀ ਕੇ ਪਿੰਡ ਤੋਂ ਜਿਹੜੇ ਉਹ ਆਉਂਦੇ ਨੇ, ਜੁਮੇ ਵਾਲੇ ਦਿਨ ਆਉਂਦੇ ਨੇ ਸ਼ੁੱਕਰਵਾਰ ਨੂੰ ਜੀ, ਸਿੰਘ ਸਭਾ ਗੁਰਦੁਆਰਾ ਬਰਨਾਲੇ। ਅਤੇ ਉਹ ਮੰਮੀ ਨੂੰ ਕਹਿੰਦੇ ਵੀ ਤੇਰੀ ਉਹ ਹੋਇਆ ਹੋਇਆ ਵੀ ਇਹਨੂੰ ਖੰਘ ਬਾਹਲੀ ਹੁੰਦੀ ਸੀ, ਮੰਮੀ ਨੂੰ ਆਏ ਸਾਲ ਖੰਘ ਜ਼ੁਕਾਮ ਹੋ ਜਾਂਦਾ ਗਾ ਸਿਆਲਾਂ ਦੇ ਵਿੱਚ। ਉਹ ਖੰਘ ਜ਼ੁਕਾਮ ਦੀਆਂ ਜਦੋਂ ਆਪਾਂ ਦਵਾਈਆਂ ਲਈ ਜਾਂਦੇ ਹਾਂ ਪਿੰਡਾਂ 'ਚੋਂ ਹੈ ਨਾ, ਡਾਕਟਰਾਂ ਤੋਂ, ਉਹ ਜਿਹੜੀਆਂ ਲੀਵਰ ਨੂੰ ਇਨਫੈਕਸ਼ਨ ਕਰਦੀਆਂ ਨੇ, ਲੀਵਰ ਨੂੰ ਗਰਮੈਸ਼ ਕਰਨ ਕਰਕੇ ਹੈ ਨਾ, ਉਹ ਕਹਿੰਦੇ ਵੀ ਖੂਨ ਦੇ ਵਿੱਚ ਵੀ ਗਰਮੈਸ਼ ਆ ਜਿਹੜੀ ਉਹ ਵੀ ਰਲ ਗਈ, ਉਹ ਗਰਮੈਸ਼ ਦੇ ਕਾਰਨ ਜਿਹੜੀਆਂ ਲੱਤਾਂ ਦੀਆਂ ਪਿੰਜਣੀਆਂ ਨੇ ਵੀ ਉਹ ਦਰਦ ਕਰਦੀਆਂ ਨੇ, ਤਾਂ ਕਰਕੇ ਵੀ ਇਹ ਜਿਹੜੀਆਂ ਹਟਦੀਆਂ ਨਹੀਂ। ਹੁਣ ਉਹ ਉਹਨਾਂ ਨੇ ਦਿੱਤਾ, ਇੱਕ ਤਾਂ ਪੁੜੀਆਂ ਜਿਹੀਆਂ ਦਿੱਤੀਆਂ ਸੀ, ਨਾਲ ਇੱਕ ਗੋਲੀ ਦਿੱਤੀ ਸੀ ਵੀ ਉਹ ਲੀਵਰ ਨੂੰ ਕਈ ਵਾਰ ਦਵਾਈ ਕੋਈ ਖਰਾਬੀ ਨਾ ਕਰੇ, ਅਤੇ ਉਹ ਖਾਈ ਜਾਂਦੀ ਆ ਮੰਮੀ, ਹੋ ਗਏ 5-6 ਦਿਨ, ਵਧੀਆ ਬਹੁਤ ਫਰਕ ਆ ਉਹਦੇ ਨਾਲ, ਲੱਤਾਂ ਦਾ ਦਰਦ ਕਰਨੋਂ ਹਟ ਗਈਆਂ। ਅਤੇ ਇਹ ਤੋਂ ਬਾਅਦ ਫਿਰ ਆਪਾਂ ਮੰਮੀ ਨੂੰ ਆਹ ਚਮੜੀ ਦੀ ਦਵਾ ਕੇ ਲਿਆਵਾਂਗੇ ਜਦੋਂ ਜਮਾਂ ਠੀਕ ਹੋ ਗਈਆਂ। ਅਤੇ ਇਹਨਾਂ ਦੇ ਵੀ ਪੈਰ ਪੂਰ ਜਿਹੇ ਜ਼ਿਆਦਾ ਖਰਾਬ ਹੋ ਜਾਂਦੇ ਨੇ। ਅਤੇ ਬਾਕੀ ਜੀ ਉਹ ਊਂ ਵੀ ਉਹਦੇ ਨਾਲ ਬਾਥਰੂਮ ਵਗੈਰਾ ਦੀ ਬਹੁਤ ਜ਼ਿਆਦਾ ਉਹ ਹੁੰਦਾ ਗਾ, ਗਰਮੈਸ਼ ਦੇ ਵਾਂਗੂ ਨਾ। ਮੈਂ ਇਹ ਵੀ ਲੈ ਕੇ ਆਈ ਸੀ ਜੀ ਨਾਲ ਸਾਰੀ ਦਵਾਈ ਜਿਹੜੀ ਆਪਾਂ ਨੂੰ ਦਿੱਤੀ ਹੈਗੀ। ਮੰਮੀ ਦੀ ਦਵਾਈ 300 ਦੀ ਆਈ ਸੀ ਤੇਰੀ ਦਵਾਈ, ਤੇਰੀ 300 ਦੀ ਹੈ ਨਾ? ਹਾਂ, ਮੰਮੀ ਦੀ 200 ਦੀ, ਮੰਮੀ ਨੇ 200 ਦੀ ਦਵਾਈ ਦਿੱਤੀ ਆ ਉਹਨਾਂ ਨੇ। ਜਿਹੜੀ ਮੈਂ ਦਵਾਈ ਲੈਤੀ ਸੀ ਮੈਨੂੰ 100 ਕੁ ਰੁਪਏ ਦੀ ਦੇਤੀ ਸੀ। ਮੈਂ ਬਸ ਇੱਕ ਚੂਰਨ ਜਿਹਾ ਲੈ ਕੇ ਆਈ ਸੀ ਨਾਲ, ਹੋਰ ਇੱਕ ਮੈਨੂੰ ਪੁੜੀਆਂ ਜਿਹੀਆਂ ਦਿੱਤੀਆਂ ਨੇ। ਅਤੇ ਦਵਾਈ ਬਹੁਤ ਆਪਾਂ ਨੂੰ ਰਿਜ਼ਲਟ ਬਹੁਤ ਦਿੱਤਾ ਦਵਾਈ ਨੇ। ਬਾਕੀ ਜੀ ਦੇਖਦੇ ਹਾਂ 15-20 ਦਿਨ ਖਾ ਕੇ ਹੈ ਨਾ, ਫਿਰ ਪਤਾ ਲੱਗੂਗਾ। ਅਸਲ ਤਾਂ ਜਦੋਂ ਆਪਾਂ ਦਵਾਈ ਖਾਈਏ ਨਾ ਉਦੋਂ ਤਾਂ ਠੀਕ ਰਹਿੰਦਾ ਨਾ। ਇਹ ਬਾਅਦ ਮੇਰੀ ਵੀ ਲੱਤਾਂ ਵਾਲੀਆਂ ਦਰਦ ਕਰਦੀਆਂ ਸੀ। ਮੈਨੂੰ ਜਦੋਂ ਦਾ ਕਰੋਨਾ ਦੇ ਟੀਕੇ ਲਵਾਏ ਨੇ ਹੋ ਗਏ 1.5 ਸਾਲ ਵਾਂਗੂ, ਉਦੋਂ ਦੀਆਂ ਹੌਲੀ ਹੌਲੀ ਵੱਧਦੀ ਗਈ ਆ ਪ੍ਰੋਬਲਮ, ਅਤੇ ਤਾਂ ਕਰਕੇ ਵੀ ਉਦੋਂ ਦੀਆਂ ਇਹ ਦਵਾਈਆਂ ਨੇ ਜਿਹੜੀਆਂ ਮੇਰੇ ਲੱਤਾਂ ਉਦੋਂ ਦਰਦ ਕਰਦੀਆਂ ਸੀ। ਮੈਨੂੰ ਆਏ ਸੀ ਵੀ ਹੁਣ ਵੀ ਹਟ ਜਾਣਗੀਆਂ, ਹਟ ਜਾਣਗੀਆਂ, ਪਰ ਹਟੀਆਂ ਨਹੀਂ, ਫਿਰ ਮੈਨੂੰ ਤਾਂ ਕਰਕੇ ਦਵਾਈ ਲੈਣੀ ਪਈ। ਅਤੇ ਆਹ ਵਾਲਾ ਡਾਕਟਰ ਦਾ ਭਾਈ ਹੈ ਜੀ, ਜਿਹੜੀ ਆਹ ਆਯੁਰਵੈਦਿਕ ਦਵਾਖਾਨਾ ਗਾ, ਅਤੇ ਇੱਥੇ ਵੀ ਪੇਟ ਦਾ ਰੋਗ ਹੋ ਗਿਆ, ਜਿਵੇਂ ਧਰਨ ਭੁੱਖ ਨਾ ਲੱਗਣਾ, ਪੀਲੀਆ, ਸੰਘਿਆਣੀ, ਮੋਟਾਪਾ, ਗੁਰਦੇ ਦੀ ਪੱਥਰੀ, ਬਵਾਸੀਰ, ਵੀ ਬਹੁਤ ਜਿਹੜਾ ਵੀ ਜੋੜਾਂ ਦਾ ਕੋਈ ਦਰਦ ਆ, ਗਠੀਆ, ਨਜ਼ਲਾ, ਜ਼ੁਕਾਮ, ਖਾਜ ਖੁਜਲੀ, ਪੁਰਾਣੀ ਤੋਂ ਪੁਰਾਣੀ ਕਬਜ਼, ਦੇਸੀ ਇਲਾਜ ਆ ਜਿਹੜਾ ਕੀਤਾ ਜਾਂਦਾ ਗਾ। ਅਤੇ ਇਹ ਜੀ ਗੁਰਦੁਆਰਾ ਸਿੰਘ ਸਭਾ 'ਚ ਆਉਂਦੇ ਨੇ। ਕੋਈ ਨਾ, ਜੇ ਆਪਾਂ ਨੂੰ ਠੀਕ ਹੋ ਗਿਆ ਤਾਂ ਆਪਾਂ ਤੁਹਾਨੂੰ ਉੱਥੋਂ ਜ਼ਰੂਰ ਮਿਲਾ ਕੇ ਲਿਆਵਾਂਗੇ ਬਾਬਾ ਜੀ ਨਾਲ ਜਿਹੜੇ ਦਵਾਈ ਉਹ ਕਰਦੇ ਨੇ। ਅਤੇ ਆਪਾਂ ਜੀ ਇੱਕ ਦੋ ਵਾਰਾਂ ਦੇਖੀ, ਇੱਕ ਵਾਰ ਤਾਂ ਆਪਾਂ ਲਿਆਏ, ਇੱਕ ਵਾਰ ਆਪਾਂ ਫੇਰ ਲੈ ਕੇ ਆਵਾਂਗੇ। ਅਤੇ ਆਹ ਪੁੜੀਆਂ ਦਿੰਦੇ ਨੇ ਉਹ, ਤੇ ਆਹ ਗੋਲੀਆਂ ਸੀ ਨਾਲ, ਆਹ ਦੇਸੀ ਗੋਲੀਆਂ ਨੇ। ਇਹ ਮੰਮੀ ਦੀ ਦਵਾਈ ਹੈਗੀ। ਮੈਨੂੰ ਤਾਂ ਕੱਲੀਆਂ ਬਸ ਆਹ ਪੁੜੀਆਂ ਦਿੱਤੀਆਂ ਨੇ ਤੇ ਇੱਕ ਐਦਾਂ ਦਾ ਪਾਊਡਰ ਹੈਗਾ। ਇਹ ਪਾਊਡਰ ਹੋਰ ਆ, ਉਹ ਪਾਊਡਰ ਦਾ ਥੋੜ੍ਹਾ ਜਿਹਾ ਬਸ ਕਲਰ ਵੀ ਚੇਂਜ ਆ ਤੇ ਫਰਕ ਵੀ ਹੋਊਗਾ, ਤੇ ਉਹ ਪਾਊਡਰ ਹੈਗਾ ਤੇ ਬਹੁਤ ਵਧੀਆ ਜਿਹਦੇ ਨਾਲ ਜਿਵੇਂ ਬਾਥਰੂਮ ਬਹੁਤ ਜ਼ਿਆਦਾ ਉਹ ਹੁੰਦਾ, ਗਰਮੈਸ਼ ਦੇ ਕਾਰਨ ਜਿਹੜਾ ਆਪਣੇ ਕੋਈ ਨਾ ਕੋਈ ਜਿਹੜਾ ਅੰਦਰ ਰੋਗ ਨੇ ਨਾ, ਹੌਲੀ ਹੌਲੀ ਉਹਦੇ ਨਾਲ ਹੀ ਵੱਧਦੇ। ਜਿਹੜੇ ਕਬਜ਼ ਦੀ ਪ੍ਰੋਬਲਮ ਹੁੰਦੀ, ਉਹਦੇ ਨਾਲ ਜ਼ਿਆਦਾ ਆਪਾਂ ਨੂੰ ਜਿਹੜੇ ਰੋਗ ਹੋਏ ਪੈਦਾ ਹੁੰਦੇ ਨੇ। ਆਹ ਗੀ ਦਵਾਈ ਜੀ, ਐਂ ਪਾਊਡਰ ਹੈਗਾ ਇਹ। ਤੇ ਇਹਨੂੰ ਹੁਣ ਮੈਂ ਲੈਂਦੀ ਸੀ, ਮੈਂ ਚੱਲ ਤੁਹਾਨੂੰ ਦਿਖਾ ਦਈਏ ਆਪਾਂ ਵੀ ਕਹੀ ਜੀ ਆ। ਇੰਨੀ ਜ਼ਿਆਦਾ ਕੌੜੀ ਆ ਇਹ ਦਵਾਈ, ਬਾਹਲੀ ਜ਼ਿਆਦਾ। ਬਾਹਲਾ ਹੀ ਮੌਤਾਂ ਹੋਈ ਜਾਂਦੀਆਂ ਨੇ ਹਨਾ। ਦੋ ਵਿਚਾਰਾ ਉਹ ਮਰ ਗਿਆ।
ਮੂੰਹ ਲੱਗਦਾ ਜਾਂ ਬੜੀ ਗਾਂ ਹੋ ਜਾਂਦਾ ਜਾਂ
ਕਿਹੜਾ ਗੁਰਦ ਕਿੱਥੇ ਜੇ ਪੈ ਗਿਆ ਘਰ ਇਹਨਾਂ ਦਾ?
ਆਹ ਤੇ ਜੰਡ ਕੋਲੇ ਜਿੱਥੇ ਖਾਈ ਜੀ ਆ ਨਾਲ ਲੱਗਦੀ ਅਗਲੇ ਪਾਸੇ ਵੀ ਤਾਂ ਮੂਹਰੇ ਉਹ ਨੀ ਹੈਗਾ, ਮਸ਼ੀਨ ਦੀ ਲਾਈ ਹੁੰਦੀ ਪੋਚੇ ਵਾਲੀ, ਉਹ ਉਹਨਾਂ ਦੇ
ਅੱਛਾ। ਹੂੰ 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 ਆ ਦਵਾਈ ਲੈਣੀ ਬਾਹਲੀ ਔਖੀ ਜੀ, ਕੌੜੀ ਆ।
ਆਉਂਦੀ ਜਾਂਦੀ ਆ ਇਹ ਆਪਣੀ। ਪਹਿਲਾਂ ਤੋਂ। ਬੁੜੀ ਮਰੀ ਤੋਂ ਸਾਰੀ ਰੁੱਖ ਚੁੱਕ ਨਾਲ ਲਵਾਇਆ। ਕਰਦਾ ਕੰਮ ਪਹਿਲਾਂ ਮੈਂ ਰੁੱਖ ਚੁੱਕ ਨਾਲ ਹੀ ਹੁੰਦੀ ਸੀ।
ਆਹੋ,
ਨਹੀਂ ਕਰਦੀ।
ਕੌੜੀ ਬਾਹਲੀ ਆ ਜੀ ਦਵਾਈ, ਜ਼ਹਿਰ ਵਰਗੀ ਕੌੜੀ ਆ। ਲਓ ਜੀ, ਮੰਮੀ ਕਹਿੰਦੀ ਮੈਨੂੰ ਤਾਂ ਨਹੀਂ ਕੌੜੀ ਲੱਗਦੀ ਹੈਗੀ ਦਵਾਈ, ਤੇ ਮੈਨੂੰ ਤਾਂ ਬਹੁਤ ਕੌੜੀ ਲੱਗਦੀ ਹੈਗੀ।
ਮੈਨੂੰ ਭੋਰਾ ਕੌੜੀ ਨਹੀਂ ਲੱਗਦੀ।
ਮਾਲਸ਼ ਕਰ ਲਈ ਮੰਮੀ ਨੇ ਹੁਣ ਐਰੋਡੈਕਸ ਵਿਚਾਰੀ ਨੇ ਗੋਡਿਆਂ ਦੀ।
ਚੁੰਨੀ ਲੈਂਦੇ ਨੂੰ ਸੰਗ ਲੱਗਦੀ।
ਮੈਂ ਤਾਂ ਜੀ ਜਾਨੀ ਆਪਦੀ ਸਹੇਲੀ ਕੋਲੇ ਮਿਲਣ, ਨਾਲੇ ਇਹ ਕਸਹਿਰਾ ਤਾਇਆ ਜੀ ਦਾ ਇਹ ਸਿਲਾਈ ਸਿਲਾਈ ਕਰਕੇ ਲਿਆਉਂਗੀ। ਸੂਟ ਆਪਾਂ ਸਿਲਾਈ ਕਰਤਾ ਸੀ, ਕਰਵਾਤਾ ਸੀ। ਹੈ ਹੀ ਨਹੀਂ ਗੀ, ਮਿਲੀ ਨਹੀਂ। ਆਹੀ ਰੀਲਾਂ ਨੇ ਦੋ।
ਉਹਦੇ ਵਿੱਚ ਦੇਖਿਆ ਬਟਨ ਵਾਲੀ ਡੱਬੀ 'ਚ?
ਹੂੰ।
ਬਟਨ ਵਾਲੀ ਡੱਬੀ 'ਚ।
ਦੇਖ ਕੇ ਉਹ ਜੀ ਲਿਆਈਆਂ, ਕੱਢ ਕੇ ਆ ਡੱਬੀ ਚੋਂ ਲਿਆਈਆਂ।
ਇਹ ਮੇਰੇ ਸੂਟ ਨਾਲ ਦੀ ਆ ਜਿਹੜੀ ਪ੍ਰਿਤਪਾਲ ਨੇ ਉਹ ਕਰੇ ਸੀ ਦਿੱਤੇ।
ਉਹ ਨਹੀਂ ਹੈਗਾ। ਹਾਂ, ਉਹਦੇ ਨਾਲ ਦੀ ਹੈ ਵੀਰਾ।
ਉਹਦੇ ਨਾਲ ਦੀ। ਮੈਂ ਭਰ ਕੇ ਦੂੰ।
ਦੇਖ ਲਾ।
ਤੈਨੂੰ ਜਿਹੜੀ ਚੀਜ਼ ਮੇਰੀ ਧਰੀ ਹੁੰਦੀ ਆ ਉਹ ਤੈਨੂੰ ਨਹੀਂ ਥਿਆਉਂਦੀ, ਜਿਹੜੀ ਤੇਰੀ ਧਰੀ ਹੁੰਦੀ ਆ ਉਹ ਮੈਨੂੰ ਨਹੀਂ ਥਿਆਉਂਦੀ। ਮੈਂ ਭਾਲ ਕੇ ਦਿੰਦੀ ਆ ਤੈਨੂੰ, ਖੜ ਜਾ।
ਅਸਲ ਵੇਚਣ ਦਾ ਚਾਅ ਵੱਧ ਹੁੰਦਾ ਹੈਗਾ ਤੇ
ਮਾਰਿਆ ਕੋਈ ਨਾ।
ਕਬੀਲਦਾਰੀ ਇਹਨੂੰ ਕਹਿੰਦੇ ਨੇ, ਕਬੀਲਦਾਰੀ।
ਚਲੋ, ਆ ਰੀਲ ਜੀ ਮਿਲੂ, ਮੈਨੂੰ ਤਾਂ ਲੱਗਦਾ ਨਹੀਂ, ਉਹ ਤਾਂ ਮਿਲਦੀ ਨਹੀਂ।
ਤੂੰ ਵੀ ਉਹਦੇ ਨਾਲ ਦੀ ਲਿਆਇਆ, ਮਾਂ ਵਾਲੀ ਨਾਲ ਦੀ। ਇਹੀ ਜਿਹੀ ਤਾਂ ਮੇਰੇ ਕੋਲ ਪਈ ਵਾਲੇ।
ਇਹਦਾ ਉਹੀ ਜੱਜਮੈਂਟ ਹੀ ਲਾਇਆ, ਉਹ ਕੱਪੜੇ ਦਾ ਪਤਾ ਹੀ ਨਹੀਂ ਲੱਗਦਾ, ਉਹਦੇ ਕੱਪੜੇ ਧਰ ਕੇ ਪਤਾ।
ਬਸ ਸੇਮ ਹੀ ਲਿਆਇਆ, ਨਾਲ ਹੀ ਲਿਆਇਆ।
ਮਿਲ ਗਈ, ਚੱਲ।
ਚਲ, ਉਹਦੇ ਕੋਲੇ ਹੋਊਗੀ।
ਚੱਲ।
ਆਇਆ ਉਹ ਆ, ਹੁਣ ਕੱਟ ਦੇ।
ਆਹ ਸੂਟ ਸਿਉਣੇ ਆ ਜੀ ਮੈਂ ਆਪੇ ਕੱਟਿਆ ਗਾ। ਥੋੜ੍ਹਾ ਜਿਹਾ ਕਮਰੇ 'ਚ ਹਨੇਰਾ ਪੈਂਦਾ ਕਰਕੇ ਵੀਡੀਓ ਕਲੀਅਰ ਨਹੀਂ ਆ ਰਹੀ। ਇਹਦੀ ਕੁੜਤੀ ਹੈਗੀ ਇਹ, ਇਹ ਆਪਾਂ ਕੱਟ ਲਈ ਸੀ। ਤੇ ਆਹ ਗਈ ਇਹਦੀ ਬੋਟਮ। ਇਹ ਬਸ ਮੈਂ ਕੱਟਦੀ ਹਾਂ ਨਾਪ ਕੇ। ਦੇਖਦੇ ਹਾਂ ਜੀ ਆਪੇ ਹਨਾ, ਸਿਲਾਈ ਦੇਣੀ ਕਿਹੜਾ ਸੌਖੀ ਹੈਗੀ। ਤੇ ਸਾਰੇ 'ਚ ਲਾਈਨਿੰਗ ਲੱਗੂਗੀ, ਆਲ ਓਵਰ ਲਾਈਨਿੰਗ ਲੱਗੂਗੀ। ਤੇ ਇੱਥੇ ਮਾੜੇ ਜਿਹੇ ਆਪਾਂ ਪ੍ਰੈਸ ਕਰ ਲੈਂਦੇ ਹਾਂ, ਕੰਨੀਆਂ ਜਿਹੀਆਂ ਨਾ ਇਹਦੀਆਂ ਇਕੱਠੀਆਂ ਹੋਈਆਂ ਪਈਆਂ ਨੇ ਇੱਥੋਂ। ਤੇ ਪਹਿਲਾਂ ਮੇਰਾ ਵਰਕ ਕਰਵਾਉਣ ਦਾ। ਮੈਂ ਆਈ ਸੀ ਆਪਣੀ ਦੀਦੀ ਦੇ ਘਰ ਲਵੇ, ਨਾਲੇ ਆਪਾਂ ਕਿਹਾ ਗੱਲਾਂ ਬਾਤਾਂ ਕਰ ਆਵਾਂਗੇ ਤੇ ਨਾਲੇ ਆਪਾਂ ਤਾਇਆ ਜੀ ਦਾ ਕਛਹਿਰਾ ਸੀ, ਉਹ ਸਿਲਾਈ ਰਹਿੰਦਾ ਸੀ, ਉਹ ਸਿਉਂ ਲਿਆਉਣੇ ਆਂਗੇ। ਲਓ ਜੀ, ਆਪਾਂ ਹੁਣ ਫੁੱਲ ਮਖਾਣੇ ਭੁੰਨਦੇ ਆਂਗੇ। ਜ਼ਿਆਦਾ ਘਿਓ ਨਹੀਂ ਪਾਉਂਦੇ ਆਪਾਂ, ਥੋੜ੍ਹਾ ਜਿਹਾ ਹਲਕਾ ਜਿਹਾ ਡਰਾਈ ਕਰਾਂਗੇ ਬਸ ਇਹਨਾਂ ਨੂੰ, ਰੋਸਟਡ ਜਿਹੇ। ਖਾਉਣੇ ਆਂਗੇ। ਗੋਹਾ ਕੂੜਾ ਵੀ ਸਿੱਟ ਲਿਆ ਆਪਾਂ ਤੇ ਉਧਰ ਦੀਦੀ ਕੇ ਘਰੇ ਵੀ ਮਿਲ ਆਏ ਤੇ ਉਧਰ ਮੈਨੂੰ ਕਰਦੇ ਆ ਕੋਈ ਸਬਜ਼ੀ ਭਾਜੀ ਦੀ ਤਿਆਰੀ। ਸਵੇਰੇ ਜੀ ਕਾਲੇ ਚਨੇ ਧਰੇ ਸੀ ਉਬਲਣੇ, ਮੈਂ ਰੋਟੀ ਲਾ ਲਈ ਸੀ, ਬਣਾ ਲਈ, ਇਸ ਤੋਂ ਬਾਅਦ ਮੰਮੀ ਨੇ ਚਨੇ ਧਰਤੇ ਸੀ ਬਲੈਕ, ਤੇ ਹੁਣ ਆਪਾਂ ਉਹਨਾਂ ਦੀ ਦੇਖਦੇ ਹਾਂ ਜੇ ਬਣਾਵਾਂਗੇ। ਤੇ ਬਸ ਸਬਜ਼ੀ ਹੈ ਹੀ ਨਹੀਂ ਜੀ। ਹੁਣ ਸਾਗ ਸੀ, ਸਾਗ ਅਜੇ ਆਪਣੇ ਕੱਲ੍ਹ ਪਰਸੋਂ ਹੀ ਖਤਮ ਹੋਇਆ ਗਾ, ਬਣਾਇਆ ਹੋਇਆ 3 ਦਿਨ ਚੱਲ ਗਿਆ। ਤੇ ਗੋਭੀ ਹਜੇ ਤੁਹਾਨੂੰ ਦਿਖਾਉਣੇ ਆਪਾਂ ਬਾੜੀ ਦਾ ਬੈਕ ਕੈਮਰਾ ਕਰਕੇ ਦਿਖਾਉਣੀ ਆ ਮੈਂ, ਤੇ ਨਾਲੇ ਆਪਾਂ ਧਨੀਆ ਧੁਨੀਆ ਤੋੜਦੇ ਆਂਗੇ। ਇਹ ਅਚਾਰ ਕੱਢਣ ਵਾਲਾ ਪਿਆ ਗਾ, ਹਨੇਰਾ ਹੋ ਜਾਂਦਾ ਗਾ। ਨਹੀਂ, ਆਪਾਂ ਧਨੀਆ ਤੋੜ ਲਈਏ, ਫਿਰ ਸਬਜ਼ੀ ਭਾਜੀ ਦੀ ਕਰਦੇ ਆਂ ਤਿਆਰੀ।
ਪਿਛਲੀਆਂ ਠੰਡਾਂ 'ਚ ਮੈਂ ਆਪ ਹੀ ਕੱਦੂਕਸ ਕਰ ਲੈਂਦਾ, ਆਪੇ ਪਾਣੀ ਕੱਢ ਕੇ ਮੰਮਾ ਨੂੰ ਫੜਾ ਦਿੰਦਾ, ਮੰਮਾ ਪਰੌਂਠੇ ਲਾ ਦਿੰਦੇ ਸੀਗੇ।
ਇਹਨੂੰ ਤਾਂ ਆਪਣੀ ਨੂੰ ਹੋ ਗਿਆ ਮਹੀਨਾ, ਮਹੀਨਾ ਸਵਾ ਮਹੀਨੇ ਵਾਂਗੂ ਗੋਭੀ ਲਾਈ ਨੂੰ ਜੀ।
ਫਿਰ ਐਡੀ
ਤੇ ਆਹ ਆਪਾਂ ਕੱਲ੍ਹ ਲਾਈ ਆ, ਆਹ ਕੱਲ੍ਹ ਲਾਤੀ। ਆਹ ਤਿੰਨ ਵੱਟਾਂ ਲਾਤੀਆਂ ਆਪਾਂ ਫੁੱਲ ਗੋਭੀ ਦੀਆਂ ਤੇ ਆਹ ਪੱਤ ਗੋਭੀ ਲਾਤੀ।
ਇਹਨਾਂ ਦਾ ਫਰਕ ਕੀ ਹੈਗਾ?
ਹੈਂ?
ਫਰਕ।
ਫਰਕ ਕੀ ਹੁੰਦਾ, ਜਿਹੜੀ ਫੁੱਲ ਗੋਭੀ ਹੁੰਦੀ ਪੁੱਤ, ਉਹਦੇ ਤੇ ਫੁੱਲ ਜਿਹਾ ਆ ਜਾਊਗਾ, ਤੇ ਪੱਤ ਗੋਭੀ ਹੁੰਦੀ ਜਿਹੜੀ ਪੱਤਿਆਂ ਨੂੰ ਇਕੱਠਾ ਹੋ ਹੋ ਫੁੱਲ ਬਣੂਗਾ। ਪਾਣੀ ਲਾਈਏ ਇਹਨੂੰ ਮਾੜਾ ਮਾੜਾ, ਛਿੱਲ ਜਿਹੀ ਚ ਲਾ ਦਿੰਦੇ ਆ ਹਨਾ, ਮਾੜਾ ਮਾੜਾ ਪਾਣੀ ਲਾ ਦਿੰਦੇ ਆ।
ਲਾ।
ਲੈ ਕੇ ਆਵਾਂ ਮੈਂ? ਮੈਂ ਲੈ ਕੇ ਆਵਾਂ।
ਕਿਹੜਾ ਪਾਣੀ ਲਾਵਾਂਗੇ?
ਪਾਣੀ ਬਾਲਟੀ ਭਰ ਲਿਆਉਣੀ ਆ।
ਭਰ ਲਿਆਓ।
ਹੈਂ? ਇੱਕ ਬਾਲਟੀ ਲਿਆਉਣੀ ਆ। ਹੁਣ ਬਸ ਮੈਂ ਆਹ ਕਰਦੀ, ਉਸ ਤੋਂ ਬਾਅਦ ਤੂੰ ਉਹਦੀ ਰਿਵੀਜ਼ਨ ਕਰ ਲਈਂ। ਲਾਈ ਸੀ ਤਾਂ ਮੱਚ ਹੀ ਗਏ।
ਕਿੱਥੇ ਆ?
ਆਹ ਇੱਥੇ ਲਾਈ ਹੋਈ ਸੀ। ਜੇ ਇੰਨੀ ਕੁ ਮਿਹਨਤ ਕਰ ਲਾਂਗੇ ਜੀ ਆਪਾਂ ਨਾ, ਆਪਦੇ ਸਰੀਰ ਨੂੰ ਬਚਾ ਲਾਂਗੇ। ਸਾਰੀਆਂ ਭੈਣਾਂ ਨੂੰ ਕਰਨਾ ਚਾਹੀਦਾ ਇੰਨਾ ਕੁ ਕੰਮ ਤਾਂ। ਮੁੱਲ ਦੀਆਂ ਸਬਜ਼ੀਆਂ ਜੀ ਬਾਹਲੀਆਂ ਰੇਹਾਂ ਸਪਰੇਹਾਂ ਬਾਹਲੀਆਂ ਜ਼ਿਆਦੇ ਪਾਉਂਦੇ ਨੇ।
ਵੱਡੀ ਆ। ਵੱਡੀ।
ਮੇਰੇ ਹੱਥ ਨਾ ਧੋ ਲਾ। ਆਹ ਚੁੰਨੀ ਡਾਈ ਕਰਾ ਕੇ ਲਿਆਤੀ ਜੀ ਆਪਾਂ ਅੱਜ। ਜਿਹੜਾ ਆਪਾਂ ਸੂਟ ਤੁਹਾਨੂੰ ਦਿਖਾਇਆ ਨਾ, ਕੱਟਿਆ ਗਾ ਪ੍ਰਿੰਟਡ, ਉਹਦੇ ਨਾਲ ਦੁਪੱਟਾ ਡਾਈ ਕਰਾ ਕੇ ਦਿੱਤਾ ਗਾ। ਇਹ ਛੋਟਾ ਲੱਗਦਾ ਹੁਣ, ਇਹ ਵੱਡਾ ਵਾਲਾ ਸੀ ਜੀ, ਮੈਂ ਦੋ ਗਿੱਠਾਂ ਵਾਂਗੂ ਕੱਟਤਾ ਇਹਨੂੰ। ਹੁਣ ਇਹ ਛੋਟਾ ਲੱਗਦਾ ਗਾ ਮੈਨੂੰ। ਪਿਓਰ ਦੇ ਦੁਪੱਟੇ ਨਾਲ ਬਹੁਤ ਵਧੀਆ ਚੀਜ਼ ਹੈ ਜੀ। ਛੋਟਾ ਲੱਗਦਾ ਗੁਰਸ਼ਰਨ, ਸੱਚੀ ਹੋ ਭਾਈ, ਸੁੰਗੜ ਗਿਆ।
ਪਹਿਲਾਂ ਹੀ ਧੋ ਕੇ ਦੇਖਣਾ ਸੀ ਤੁਸੀਂ।
ਧੋਣਾ ਕਾਹਨੂੰ ਸੀ ਪੁੱਤ, ਮੈਂ ਨਾਨੀ ਨੂੰ ਦਿੱਤਾ, ਉਹ ਕਹਿੰਦੀ ਵੱਡਾ ਵਾਲਾ ਲੱਗਦਾ। ਮੈਂ ਕਿਹਾ ਚੱਲ ਮੈਂ ਥੋੜ੍ਹਾ ਜਿਹਾ ਕੱਟ ਦਿੰਨੀ ਆ, ਵੀ ਬਾਰਡਰ ਕੱਟਣਾ ਪਊਗਾ। ਉਹ ਥੋੜ੍ਹਾ ਜਿਹਾ ਕੱਟਤਾ ਮੈਂ, ਹੁਣ ਮੈਨੂੰ ਐਂ ਲੱਗਦਾ ਵੀ ਛੋਟਾ ਗਾ ਇਹ।
ਇਹ ਹੁਣ ਮੈਨੂੰ ਉੱਤੇ ਲੈਤੀ ਤਾਂ ਲੋਟ ਲੱਗਦੀ ਹੈ, ਜਦੋਂ ਉਹਨੂੰ ਗਲ 'ਚ ਪਾਉਣੇ ਆ ਉਦੋਂ ਨਿੱਕੀ ਜਿਹੀ ਲੱਗਦੀ ਹੈਗੀ। ਉਹੀ ਬਸ ਮੈਂ ਗਿੱਠ ਸਵਾ ਗਿੱਠ ਕੱਟੀ ਆ, ਉਹੀ ਗਿੱਠ ਬਸ ਉਹ ਹੋ ਗਈ, ਸੁੰਗੜ ਗਈ, ਆਹ ਘਟ ਗਈ, ਘੱਟ ਲੱਗਦੀ ਆ। ਚੁੰਨੀ ਤਾਂ ਵੱਡੀ ਸੋਹਣੀ ਲੱਗਦੀ ਆ, ਬਸ ਮੈਂ ਵੀ ਕਮਲ ਕੁੱਟ ਲਿਆ। ਹੈਂ?
ਜਮਾਂ ਹੀ ਨਹੀਂ ਘੱਟ ਮੇਰੇ ਨੂੰ, ਜਮਾਂ ਹੀ।
ਹੋਰ ਉਹ ਵੀ ਕੱਟ
ਮੈਨੂੰ ਜੇ ਵੱਡੀ ਲੱਗੂ, ਉਹ ਕੱਟ ਕੇ ਮਾਰੂੰਗੀ।
ਨਹੀਂ, ਚੁੰਨੀ ਤਾਂ ਵੱਡੀ ਸੋਹਣੀ ਲੱਗਦੀ ਆ ਮੈਨੂੰ। ਆਏਂ ਸੀ ਮੈਂ ਕਿਹਾ ਬਾਹਲੀ ਰੇਸ਼ਮੀ ਜਿਹੀ ਆ।
ਭੋਰਾ ਫਰਕ ਨਹੀਂ ਆਪਣਾ, ਜਮਾਂ ਹੀ ਨਹੀਂ।
ਤੇ ਹੁਣ ਜਦੋਂ ਉਹ ਡਾਈ ਕਰਾਤੀ, ਹੁਣ ਬਾਹਲੀ ਸੋਹਣੀ ਬਣ ਗਈ। 350 ਦੀ ਆਈ ਆ ਇਹ ਚੁੰਨੀ, 350 ਦੀ ਆਉਂਦੀ ਆ। ਉਹ ਐ ਸੁੰਗੜਦੀ ਸੰਗੜਦੀ ਨਹੀਂ ਹੈਗੀ, ਬਸ ਜਿੰਨੀ ਹੋ ਰਹੇਗੀ ਹੁਣ ਉਨੀ ਰਹੂਗੀ।
ਵੱਡੇ ਪਿੰਡੋਂ ਲਿਆਂਦੀ ਤੂੰ?
ਨਾ ਨਾ, ਇਹ ਤਾਂ ਮੈਂ ਰਾਮਪੁਰੋਂ ਲਈ ਸੀ।
700 ਦੀਆਂ ਦੋ ਆ। ਚੁੰਨੀਆਂ ਵੀ ਮਹਿੰਗੀਆਂ ਲਾਉਣ ਲੱਗ।
ਚਾਰ ਚਾਰ ਗਿੱਠ ਜੇ ਬਾਰਡਰ ਜਾ ਲੱਗ ਜੇ, ਫਿਰ ਤਾਂ ਲੋਟ ਆ ਜੇ।
ਬੜੀ ਸੋਹਣੀ ਚੁੰਨੀ।
ਚਾਰ ਚਾਰ ਉਂਗਲਾਂ ਬਾਰਡਰ ਜਾ ਲੱਗ ਜੇ।
ਬਾਰਡਰ ਹੁਣ ਨਾਲ ਦਾ ਨਹੀਂ, ਉਹ ਰੰਗ ਨਹੀਂ।
ਮਿਲ ਜੂਗਾ।
ਮੰਜਾ ਨਾ ਲੈਣ ਵਗ ਗਿਆ ਹੋਵੇ ਮੰਡੀ 'ਚ।
ਹੈਂ? ਹਾਂ, ਮੰਜਾ ਲੈਣ।
ਲੈਣ ਵਗ ਗਿਆ ਹੋਵੇ।
ਮੰਜਾ ਲੈਣ ਗਿਆ ਹੋਊ ਮੰਮੀ ਪੱਕਾ।
ਹਾਂ ਬਈ, ਮੰਜਾ ਲੈਣ ਵਗ ਗਿਆ ਹੋਊ, ਮੈਨੂੰ ਤਾਂ ਐਂ ਲੱਗਦਾ।
ਤੈਂ ਯਾਦ ਕਰਾਇਆ ਹੋਊਗਾ।
ਨਾ, ਮੈਂ ਤਾਂ ਉਹਨੂੰ ਕਰਾਇਆ, ਤੜਕੇ ਕਰਾਇਆ।
ਹਾਂ, ਉਹ ਰੇਹੜੀ ਜਿਹੀ ਪਾ ਕੇ ਅਚਾਰ ਕੱਢਣ ਲੱਗਦਾ ਸੀ ਉਹ, ਫਿਰ ਮੰਜਾ।
ਹੀ ਲੈਣ ਵਗ ਗਿਆ।
ਐਂ ਕੋਈ ਚੱਕ ਕੇ ਨਾ ਲੈ ਜੇ।
ਪਿਆਜ਼ ਕੱਟ ਕੇ ਛੇਤੀ ਛੇਤੀ ਪਾਣੀ ਪਿਲਾਈਏ ਮੱਝਾਂ ਨੂੰ, ਟਾਈਮ ਹੋਇਆ ਪਿਆ ਗਾ। ਫਿਰ ਧਾਰਾਂ ਦਾ ਟਾਈਮ ਆ। ਬਸ ਨਿੱਕੇ ਨਿੱਕੇ ਦਿਨ, ਸਾਰਾ ਦਿਨ ਹੀ ਚੱਲੀ ਜਾਂਦਾ ਕੰਮ ਹੁਣ ਤਾਂ। ਅੱਜ ਤਾਂ ਬਾਹਲਾ ਵੱਡਾ ਨੁਕਸਾਨ ਕਰ ਲਿਆ ਜੀ ਚੁੰਨੀ ਦਾ, ਆਪਦੇ ਆਪ ਹੀ ਕਰ ਲਿਆ ਕਾਹਲ।
ਦੋ ਕਿਹੜੇ ਨੁਕਸਾਨ ਹੋਇਆ?
ਮੈਂ ਸੋਚਿਆ, ਮੈਂ ਕਿਹਾ ਵੀ ਚੱਲ ਉਹ ਕਰਾਂਗੇ, ਮੈਂ ਕਿਹਾ ਜੇ ਡਾਈ ਕਰਾ ਲਈ ਫਿਰ ਵੱਡੀ ਹੋਈ, ਬਾਰਡਰ ਕੱਟਣਾ ਔਖਾ ਹੋ ਜਾਊਗਾ। ਮੈਂ ਚੱਲ ਇੱਕ ਗਿੱਠ ਕੱਟ ਦਿੰਦੀ ਹਾਂ। ਉਹ ਇੱਕ ਗਿੱਠ ਕੱਟਿਆ, ਉਹੀ ਗਿੱਠ ਘੱਟ ਰਹਿ ਗਿਆ। ਉਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ, ਮੈਥੋਂ ਕਦੇ ਨੁਕਸਾਨ ਨਹੀਂ ਹੋਇਆ ਹੈਗਾ। ਹੋਰ ਵੀ ਹੋਇਆ ਨੁਕਸਾਨ ਤਾਂ।
ਕਿਹੜਾ?
ਹੋਰ ਨਹੀਂ ਦੱਸਣਾ ਮੈਂ।
ਮੰਜੀ ਚੱਕ ਕੇ ਸੜਕ ਤੇ ਮਾਰੀ ਜ਼ੋਰ ਕੁਮਾਰੇ ਦੀ, ਬੱਲੇ ਬੱਲੇ ਬਈ ਜ਼ੋਰ ਕੁਮਾਰੇ ਦੀ।
ਡੈਡੀ ਮੰਜਾ ਚੱਕਣ ਗਿਆ ਹੋਇਆ ਗਾ, ਕਹੇ ਮੰਡੀ ਚੋਂ ਸਾਡੀ ਜੀਰੀ ਭਰੀ ਗਈ ਤੇ ਮੰਜਾ ਲਿਆਤਾ ਨਹੀਂ ਸੀ ਆਪਣਾ, ਉੱਥੇ ਹੀ ਪਿਆ ਸੀ ਲੋਹੇ ਦਾ ਮੰਜਾ ਗਾ।
ਹਾਂ, ਪਤਾ ਕੋਈ ਹਾਂਜੀ।
ਕੱਲ੍ਹ ਹੀ ਭਰ ਕੇ ਆਂਦੇ ਸ਼ਾਮ ਜੇ ਨੂੰ? ਹਾਂ, ਕੱਲ੍ਹ ਸ਼ਾਮ ਨੂੰ ਆਪਾਂ ਆਪਣਾ ਝੋਨਾ ਭਰਿਆ ਗਿਆ ਸੀ, ਆਹ ਵੇਲੇ ਤੋੜ ਲੱਗਿਆ ਸੀ, 4 ਵਜੇ ਲੱਗਿਆ ਸੀ। ਤੇ ਵਧੀਆ ਹੋ ਗਈ ਜੀ ਚੱਲ ਫਸਲ ਹਨਾ, ਪਰਮਾਤਮਾ ਸੁੱਖ ਸਾਂਦ ਰੱਖੇ, ਰਾਜੀ ਖੁਸ਼ੀ ਰੱਖੇ, ਕੋਈ ਮਾੜੇ ਪਾਸੇ ਨਾ ਲਵਾ ਦੇ ਜਿਹੜਾ ਕੋਈ ਪੈਸਾ ਆਪਣੇ ਕੋਲੇ ਆਉਂਦਾ ਹਨਾ। ਤੇ ਇਹ ਤਾਂ ਕਹਿੰਦੇ ਨਾਲ ਤਮਾ ਤਾਂ ਭਰਦੀ ਨਹੀਂ ਹੁੰਦੀ। ਬਹੁਤ ਹੋ ਗਈ ਜਿਹੜੀ ਹੋ ਗਈ, ਪਰ ਡਰ ਜਿਹਾ ਬਹੁਤ ਲੱਗਿਆ ਪਿਆ ਸੀ ਮਨ ਨੂੰ ਵੀ ਐਤਕੀ ਫਸਲ ਘੱਟ ਨਾ ਹੋਵੇ, ਆਪਣਾ ਝੋਨਾ ਲੇਟ ਵਾਲਾ ਹੋ ਗਿਆ ਸੀ, ਆਪਾਂ ਨੂੰ ਲੇਬਰ ਹੀ ਨਹੀਂ ਮਿਲੀ ਹੈਗੀ, ਘੱਟੋ ਘੱਟ 10 ਦਿਨਾਂ ਵਾਂਗੂ ਲੇਟ ਹੋ ਗਿਆ ਸੀ ਝੋਨਾ ਆਪਣਾ। ਲੇਬਰ ਨਾ ਮਿਲਣ ਕਰਕੇ ਬਸ ਡਰ ਜਿਹਾ ਲੱਗਦਾ ਸੀ ਮਨ ਨੂੰ ਵੀ ਕਿਤੇ ਉਹ ਨਾ ਹੋਵੇ ਝੋਨਾ। ਆਪਣਾ ਝੋਨਾ ਤਾਂ ਆਪਣਾ ਵਧੀਆ ਹੋ ਗਿਆ, ਉਧਰੋਂ ਤਾਂ ਬਚਤ ਰਹਿ ਗਈ। ਅੱਜ ਚੁੰਨੀ ਦਾ ਨੁਕਸਾਨ ਜ਼ਰੂਰ ਕਰ ਲਿਆ ਮੈਂ। ਹੋਰ ਪਹਿਲਾਂ ਤਾਂ ਮੈਂ ਪਿਓਰ ਦੀ ਚੁੰਨੀ ਲਿਆਉਂਦੀ ਹੁੰਦੀ ਸੀ, ਮੈਂ ਕਿਹਾ ਚੱਲ ਐਤਕੀ ਆਹ ਚੁੰਨੀ ਲੈ ਕੇ ਜਾਊਂ ਮੈਂ, ਜਿਹੜੀ ਇਹ ਨਾਲ ਸੁੰਗੜਦੀ ਨਹੀਂ ਹੈਗੀ, ਧੋਣੇ ਆ ਪਿਓਰ ਦੀ ਨੂੰ ਟਿੱਡੀਆਂ ਖਾ ਜਾਂਦੀਆਂ ਨੇ ਜੇ ਬਾਹਰੇ ਬੂਰੇ ਰੱਖ ਦਿੰਦੇ ਆਗੇ।
ਪਹਿਲਾਂ ਉੱਥੋਂ ਡਰ ਲੱਗਦਾ।
ਤੇ ਇਹ ਜਮੀ ਕੰਮ ਖਰਾਬ ਕਰ ਲਿਆ, ਬੁੱਕਲੀ ਨਹੀਂ ਵੱਜਦੀ ਚੁੰਨੀ ਦੀ। ਹੁਣ ਇਹਦਾ ਕੋਈ ਹੱਲ ਆ ਤਾਂ ਤੁਸੀਂ ਜ਼ਰੂਰ ਦੱਸਿਓ ਵੀ ਕੀ ਹੱਲ ਕਰਾਂ ਭਾਈ ਮੈਂ ਇਹਦਾ। ਹੁਣ ਭੈਣਾਂ ਨੂੰ ਜਿਨ੍ਹਾਂ ਨੂੰ ਕੋਈ ਆਈਡੀਆ ਹੈਗਾ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ 'ਚ ਵੀ ਕੀ ਕਰੀਏ ਆਪਾਂ ਇਹਦਾ ਹੱਲ। ਲਓ ਜੀ, ਆਪਾਂ ਮੋਟੇ ਮੋਟੇ ਪਿਆਜ਼ ਕੱਟ ਲਏ ਹੁਣ, ਤੇ ਹੁਣ ਆਪਾਂ ਬਸ ਕਾਲੇ ਚਣਿਆਂ ਦੀ ਸਬਜ਼ੀ ਦਾਲ ਬਣਾਵਾਂਗੇ। ਬੀਬੀ ਜੀ ਕੁੱਟ ਦੇਣਗੇ ਮਸਾਲਾ ਤੇ ਮੈਂ ਪਿਲਾਉਣੀ ਆ ਮੱਝਾਂ ਨੂੰ ਪਾਣੀ। ਤੇ ਹੁਣ ਆਪਾਂ ਵੀਡੀਓ ਦੀ ਵੀ ਕਰਦੇ ਹਾਂ ਐਂਡਿੰਗ, ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਨਿਊ ਵਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਜਾ ਕੇ ਦੱਸ ਦਿਓ ਵੀ ਮੇਰੇ ਚੁੰਨੀ ਦਾ ਕੀ, ਉਹਦਾ ਕੋਈ ਸਲੂਸ਼ਨ ਦੱਸਿਓ ਵੀ ਕੀ ਕਿਵੇਂ ਉਹ ਹੋ ਜੂਗੀ। ਹੈਗੀ 4-4 ਇੰਚ ਛੋਟੀ ਆ, ਮੰਨ ਲਓ ਇੱਕ ਗਿੱਠ ਛੋਟੀ ਆ ਗਈ, ਉਹ ਇੱਕ ਗਿੱਠ ਨੂੰ ਕਿਵੇਂ ਪੂਰਾ ਕਰੀਏ, ਸਲੂਸ਼ਨ ਜ਼ਰੂਰ ਦੱਸਿਓ ਉਹਦਾ। ਚਲੋ ਠੀਕ ਹੈ ਜੀ, ਮਿਲਾਂਗੇ ਕਿਸੇ ਨਿਊ ਵਲੌਗ ਦੇ ਨਾਲ।